ちょっとラクドシーですからね。 ਕਿੱਥੋਂ ਦਾ ਪਤਾ ਨਹੀਂ ਜਿਹੜਾ ਗੁੰਮ ਹੋ ਗਾ। ਮੋਟਰਸਾਈਕਲ ਤੋਂ। ਚਤ੍ਰਿੰਦਰ ਸਤਵੰਦ। ਚਤ੍ਰਿੰਦਰ ਕੀ ਹੋਇਆ ਸੀ? ਤੁਹਾਡੇ ਤੇ ਹਮਲਾ ਹੋਇਆ ਕਿੱਥੇ ਜਾ ਰਹੇ ਸੀ? ਐ ਭਾਈ ਮੈਂ ਪਿੰਡ ਨੂੰ ਜਾ ਰਿਹਾ ਸੀ। ਹੂੰ। ਜਿੱਦਾਂ ਪਿੰਡ ਪੱਜਵਾ ਪ੍ਰਾਇਮਰੀ ਸਕੂਲ ਦੇ ਲਾਗੇ ਪਹੁੰਚੇ ਆ। ਹੂੰ। ਪਰਲੀ ਸਾਈਡ ਤੇ ਦੋ ਮੁੰਡੇ ਖੜੇ ਸੀਗੇ, ਤਿੰਨ। ਕਾਦੇ ਤੇ ਸੀਗੇ? ਉਹ ਮੋਟਰਸਾਈਕਲ ਦੇ। ਅੱਛਾ। ਜਿੱਦੇ ਸਾਨੂੰ ਦੇਖਿਆ ਉਹ ਜਕਦਮ ਅੱਗੇ ਆਇਆ। ਉਨੇ 35 ਸੱਤੋਂ ਮੇਰੇ ਡਰਾਈਵਰ ਜਿਹੜਾ ਹੈ ਉੱਤੇ ਬਾਰਜਿੱਤੇ ਜਿੱਦਾਂ ਮੈਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨੇ ਮੇਰੇ ਤੇ ਵੀ ਬਾਰਜਿੱਤੇ ਅੱਛਾ ਤੇ ਮੇਰੇ ਆ ਬਾਹਾਂ ਤੇ ਦਰ ਤੇ ਤੁਹਾਡੇ ਦੋਸਤ ਕਿਦਾ ਕੀ ਨਾਮ ਉਹਦਾ ਉਹਦਾ ਨਾਂ ਕੁਲਵੀਰ ਸੀ ਤੇ ਡਰਾਈਵਰ ਹੈ ਹਾਂਜੀ ਡਰਾਈਵਰ ਉਹਦੀ ਕੀ ਕਿਸ ਤਰ੍ਹਾਂ ਕੰਡੀਸ਼ਨ ਹੈ ਤੁਹਾਡੀ ਕਿਥੇ ਕਿਥੇ ਸੱਟਾਂ ਲੱਗੀਆਂ ਮੇਰੀ ਕੰਨੀਸ਼ਾਂ ਮੇਰੀ ਆ ਬਾਹਾਂ ਦੋਨੇ ਰੱਦੀ ਆ ਉਹ ਹੋਰ ਐਂਡੀ ਆ ਇੱਥੇ ਨਾਮ ਵੀ ਲਾਉ ਬੁਲਦਾਰ ਕੀ ਮੰਗ ਕਰਦੇ ਹੋ ਪੁਲਿਸ ਤੋਂ ਮੈਂ ਤਾਂ ਮੰਨਦਾ ਕਿ ਜਿਹੜੇ ਗੁੰਡਾਗਰਦੀ ਚੱਲ ਰਹੀ ਆ ਇਹ ਗੁੰਡਾਗਰਦੀ ਖਤਮ ਕੀਤੀ ਜਾਏ ਤੇ ਗੁੰਡਾਗਰਦੀ ਨੂੰ ਨਾਥ ਪਾਈ ਜਾਏ ਅਟਿਕ ਕੀ ਨਾਸਿਮ ਹੁੰਦੇ ਤੁਹਾਡੇ ਦਾ ਕਲਵੀਸ਼ ਕੀ ਕੰਮ ਕਰਦਾ ਹੈ ਜੀ ਕੁਝ ਪਤਾ ਹੈ ਕਿ ਹਮਲਾ ਕਿਨੇ ਕੀਤਾ ਹੋਏਗਾ ਕੋਈ ਅੰਦਾਜ਼ਾ ਹੈ ਮੈਨੂੰ ਪਤਾ ਬਾਤ ਕਰ ਰੌਣ ਚਲੇ ਗਿਆ ਬੜਾ ਸੋਣਾ ਮਿੰਟ ਆਪਾਂ ਨੂੰ ਤਾਂ ਇਹ ਨਹੀਂ ਪਤਾ ਨੂੰ ਨਾ ਪਤਾ ਹਮਲ ਕਰਨ ਕਿਨੇ ਕੀਤਾ ਜੋ ਰੋਜ਼ਾਂ ਬਰਸਣਾ ਆਇਆ ਇੱਥੋਂ ਤੇ ਬਰਸਣਾ ਜਾਣਾ ਸੋ ਵੀ ਮੇਰੇ ਕੋਲ ਠੀਕ ਚਾਹ ਬਣਤੀ ਤਾਂ ਬਰਸਣਾ ਨਾ ਆ ਬਰਸਣਾ ਮੇਰੇ ਕੋਲ ਠੀਕ ਕੀ ਬ੍ਰਦਰ ਦਾ ਨਾਂ ਕੀ ਤੁਹਾਡੀ ਬ੍ਰਦਰ ਦਾ ਨਾਮ ਹੈ ਤੇ ਕੀ ਹੋਇਆ ਹਮਲਾ ਤੋਂ ਕੋਈ ਪਤਾ ਲੱਗਾ ਕੀ ਹੋਇਆ ਸੀ ਮੇਰੇ ਕੋਲ ਕੋਈ ਆਇਆ ਸਮਾਂ ਮੈਂ ਨਿੰਦਰ ਸਿਆ ਆਇਆ ਬ੍ਰਦਰ ਦੇ ਕੁਝ ਮਾਰ ਕੇ ਮੈਨੂੰ ਉੱਠੀ ਗਏ ਉਹਨੂੰ ਤਾਂ ਸਭ ਨੂੰ ਇਨਸਾਫ ਚਾਹੀਦਾ ਕਿੰਨੇ ਕਿੰਨੇ ਪੈਣ ਭਰਾ ਤੁਸੀਂ ਇਕਲੌਤਾ ਭਰਾ ਸੀ ਤੁਹਾਡਾ ਇਹ ਕੋ ਵਰਦਾਤ ਸਰ ਜਿਹੜਾ ਇਹ ਨੌਜਵਾਨਾਂ ਤੇ ਹਮਲਾ ਹੋਇਆ ਕੀ ਹੋਈ ਸੀ ਪੂਰੀ ਵਾਰਦਾਤ ਪੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਪਿੰਡ ਬਾਜਵਾ ਦਾ ਜਿਹੜਾ ਮੁੰਡਾ ਰਹਿਣ ਵਾਲਾ ਉਹਦੇ ਜਦੋਂ ਸਵੇਰ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਕੋ ਤਿੰਨ ਜਿਹੜੇ ਅਨੁਸ਼ਾਤ ਨੌਜਵਾਨਾਂ ਨੇ ਘੇਰ ਚੁਣ ਉਹ ਸ਼ਟਾ ਮਾਰੀਆਂ ਉਹਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਉਹ ਡੈਥ ਹੋ ਗਈ ਹੈ ਦੂਜਾ ਜ਼ਖਮੀ ਹੈ ਅਸੀਂ ਜਿਹੜੇ ਜ਼ਖਮੀ ਆ ਉਹਦੇ ਬਿਆਨ ਹਾਸਲ ਕਰਕੇ ਪਰਚਾ ਰਜਿਸਟਰ ਕਰ ਰਹੇ ਹਾਂ ਤੇ ਜਿਹੜੇ ਦੋਸ਼ੀ ਆ ਉਹਨੂੰ ਜਲਦੀ ਪਾਹਲ ਕਰਕੇ ਉਹਨੂੰ ਰੈਸ਼ ਕਰ ਦੇਵਾਂਗੇ ਸਰ ਇਹ ਕੀ ਕਾਰਨ ਹੋ ਸਕਦੇ ਜਿਹੜੇ ਹਮਲੇ ਦੇ ਇਹ ਪ੍ਰਮਾਣ ਸਹੀ ਤਾਂ ਦੇਖੋ ਕੋਈ ਵੀ ਐਂਗਲ ਹੋ ਸਕਦਾ ਹੈ ਅਸੀਂ ਸਾਰੇ ਪਹਿਲੂ ਦੇ ਉੱਤੇ ਜਾਂਚ ਕਰਾਂਗੇ ਤੇ ਜੋ ਵੀ ਦੋਸ਼ੀ ਹੈਗਾ ਉਹਨੂੰ ਬਖਸ਼ਿਆ ਨਹੀਂ ਜਾਵੇਗਾ